ਗੁਰਮੀਤ ਰਾਮ ਰਹੀਮ ਨੂੰ 40 ਦਿਨਾਂ ਦੀ ਪੈਰੋਲ, ਸਰਸਾ ਡੇਰਾ ਪਹੁੰਚਿਆ, 15 ਅਗਸਤ ਨੂੰ ਜਨਮ ਦਿਨ ਮਨਾਏਗਾ। ਪਹਿਲੇ ਵੀਡੀਓ ਜਾਰੀ ਕਰਕੇ ਸੰਗਤ ਨੂੰ ਦਿੱਤਾ ਸੰਦੇਸ਼। ਹਰਿਆਣਾ ਦੇ ਰੋਹਤਕ ਤੋਂ ਸੁਨਾਰੀਆ ਜੇਲ੍ਹ 'ਚ ਬੰਦ ਸੱਚਾ ਸੌਦਾ ਡੇਰਾ ਪ੍ਰਮੁੱਖ ਰਾਮ ਰਹੀਮ ਇੱਕ ਵਾਰ ਫਿਰ ਬਾਹਰ ਆਇਆ। ਉਸ ਨੂੰ 40 ਦਿਨਾਂ ਦੀ ਪੈਰੋਲ ਮਿਲੀ ਹੈ। ਰਾਮ ਰਹੀਮ ਮੰਗਲਵਾਰ ਸਵੇਰ ਹੀ ਡੇਰੇ ਲਈ ਰਵਾਨਾ ਹੋਇਆ। ਉਹ ਇਸ ਵਾਰ 14ਵੀਂ ਪੈਰੋਲ ਤੇ ਆਇਆ ਹੈ। ਸਰਸਾ ਡੇਰਾ ਪਹੁੰਚਦੇ ਹੀ ਰਾਮ ਰਹੀਮ ਨੇ ਆਪਣਾ ਪਹਿਲਾ ਵੀਡੀਓ ਸੰਦੇਸ਼ ਜਾਰੀ ਕੀਤਾ, ਜਿਸ ਵਿੱਚ ਉਸਨੇ ਕਿਹਾ,
प्यारे साध संगत जी, हर बार की तरह आपके दर्शन के लिए हाजिर हुए हैं और आप हर बार हमारी बात को मानते हैं, सो आपसे हाथ जोड़ के प्रार्थना है कि अपने अपने घरों में रहिएगा। जैसे आपको जिम्मेदार या वाले सेवादार भाई बताएंगे, गाइड करेंगे, उसके अनुसार आपने सेवा करनी है। तो अपने अपनी जगह पर आपने रहना है। और एमएजी महीना परमपिता शास्त्र बनाए, उसके लिए आपको बहुत बहुत आशीर्वाद, बहुत बहुत बधाई।
ਦੱਸ ਦਈਏ ਕਿ ਰਾਮ ਰਹੀਮ ਸਾਧਵੀਆਂ ਅਤੇ ਹੱਤਿਆ ਦੇ ਕੇਸ ਵਿੱਚ 20 ਸਾਲ ਦੀ ਜੇਲ੍ਹ ਦੀ ਸਜ਼ਾ ਤੇ ਹੈ। ਇਸ ਤੋਂ ਪਹਿਲਾਂ ਉਹ 9 ਅਪ੍ਰੈਲ 2025 ਨੂੰ 21 ਦਿਨ ਦੀ ਪੈਰੋਲ ਤੇ ਆਇਆ ਸੀ ਅਤੇ ਡੇਰਾ ਸਰਸਾ ਵਿੱਚ ਹੀ ਰਿਹਾ ਸੀ। ਇਸ ਦੇ ਨਾਲ ਹੀ ਡੇਰਾ ਪ੍ਰਬੰਧਕਾਂ ਨਾਲ ਮੁਲਾਕਾਤ ਕੀਤੀ। ਡੇਰਾ ਪ੍ਰਮੁੱਖ ਰਾਮ ਰਹੀਮ ਇਸ ਵਾਰ ਆਪਣਾ ਜਨਮ ਦਿਨ ਮਨਾਉਣ ਲਈ ਬਾਹਰ ਆਇਆ ਹੈ। ਇਹ ਉਸ ਦਾ 15 ਅਗਸਤ ਨੂੰ 58ਵਾਂ ਜਨਮ ਦਿਨ ਹੈ। ਗੁਰਮੀਤ ਰਾਮ ਰਹੀਮ ਦੇ ਜਨਮ ਦਿਨ ਤੇ ਲੱਖਾਂ ਦੀ ਤਾਦਾਦ ਵਿੱਚ ਰੁੱਖ ਲਗਾਏ ਜਾਂਦੇ ਹਨ, ਜਿਸ ਦੇ ਚਲਦਿਆਂ ਰਾਮ ਰਹੀਮ ਨੇ ਪੈਰੋਲ ਲਈ ਅਪਲਾਈ ਕੀਤਾ ਸੀ। ਉਸ ਦੀ 40 ਦਿਨਾਂ ਦੀ ਪੈਰੋਲ ਇਸ ਸਾਲ ਦੀ ਬਾਕੀ ਸੀ। 40 ਦਿਨਾਂ ਦੀ ਪੈਰੋਲ ਮਿਲਣ ਤੋਂ ਬਾਅਦ 5 ਅਗਸਤ ਨੂੰ ਸੁਨਾਰੀਆ ਜੇਲ੍ਹ ਚੋਂ ਸਵੇਰੇ 6 ਵਜੇ ਗੁਰਮੀਤ ਰਾਮ ਰਹੀਮ ਸਰਸਾ ਲਈ ਰਵਾਨਾ ਹੋਇਆ। ਉਸ ਨੂੰ ਲੈ ਕੇ ਲਗਜ਼ਰੀ ਗੱਡੀਆਂ ਦਾ ਕਾਫਲਾ ਨਿਕਲਿਆ, ਜਿਸ ਵਿੱਚ ਦੋ ਬੁਲਟ ਪ੍ਰੂਫ ਲੈਂਡ ਕਰੂਜ਼ਰ, ਦੋ ਫੋਰਚੂਨਰ ਅਤੇ ਦੋ ਹੋਰ ਗੱਡੀਆਂ ਸ਼ਾਮਿਲ ਸੀ।